ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ
ਕੀ ਜੈ।
Rabb Mera Satguru, Rabb Mera Satguru Banke Ayea Mainu Vekh Lain De।
Rabb Mera Satguru Banke Ayea Mainu Vekh Lain De।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। Rabb Mera Satguru, Rabb Mera Satguru Banke Ayea Mainu Vekh Lain De। Rabb Mera Satguru
Banke Ayea Mainu Vekh Lain De।
ਜਦੋਂ ਵੱਲ ਗਰੀਬਾ ਜਾਵੇ, ਦੋਵੀਂ ਹੱਥੀਂ ਆਣ ਲੁਟਾਵੇ, ਦੋਵੀਂ ਹੱਥੀਂ ਆਣ ਲੁਟਾਵੇ, ਦੋਵੀਂ ਹੱਥੀਂ ਸਤਿਗੁਰ ਵੱਲ ਗਰੀਬਾ ਜਾਵੇ, ਦੋਵੀਂ ਹੱਥੀਂ ਆਣ ਲੁਟਾਵੇ, ਦੋਵੀਂ ਹੱਥੀਂ ਦੋਵੀਂ
ਆਣ ਲੁਟਾਵੇ। ਆਣ ਲੁਟਾਵੇ, ਹੱਥੀਂ ਆਣ ਲੁਟਾਵੇ।
ਨੀ ਇਹ ਕਿਹੜਾ ਜਾਨੀ ਆਇਆ ਮੈਨੂੰ ਦੇਖ ਲੈਣ ਦੇ। Rabb Mera Satguru, Rabb Mera Satguru Banke Ayea Mainu ਦੇਖ ਲੈਣ ਦੇ। Rabb Mera Satguru Banke Ayea Mainu ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। Rabb Mera Satguru, Rabb Mera Satguru Banke Ayea
Mainu ਦੇਖ ਲੈਣ ਦੇ।
Rabb Mera Satguru Banke Ayea Mainu ਦੇਖ ਸਤਿਗੁਰ ਬਾਗਾ ਦੇ ਵੱਲ ਜਾਵੇ, ਸੁੱਕੇ ਬਾਗ ਹਰੇ ਹੋ ਜਾਵੇ, ਸੁੱਕੇ ਬਾਗਾ ਹਰੇ ਹੋ ਜਾਵੇ, ਸੁੱਕੇ
ਲੈਣ ਦੇ। ਬਾਗ ਹਰੇ ਹੋ ਜਾਵੇ।
ਸਤਿਗੁਰ ਬਾਗਾ ਦੇ ਵੱਲ ਜਾਵੇ, ਸੁੱਕੇ ਬਾਗ ਹਰੇ ਹੋ ਜਾਵੇ, ਸੁੱਕੇ ਬਾਗ ਹਰੇ ਹੋ ਜਾਵੇ। ਨੀ ਇਹ ਕਿਹੜਾ ਮਾਲੀ ਆਇਆ ਮੈਨੂੰ ਦੇਖ ਲੈਣ ਦੇ। Rabb Mera Satguru, Rabb Mera Satguru Banke Ayea Mainu
ਦੇਖ ਲੈਣ ਦੇ।
Rabb Mera Satguru Banke Ayea Mainu ਵੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। Rabb Mera Satguru, Rabb Mera Satguru Banke Ayea Mainu
ਦੇਖ ਲੈਣ ਦੇ।
ਜਦੋਂ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਬਰੀ ਕਰਾਵੇ, ਜਾ ਕੇ ਕੈਦੀ ਬਰੀ ਕਰਾਵੇ, ਜਾ ਕੇ
ਕੈਦੀ ਬਰੀ ਕਰਾਵੇ।
ਸਤਿਗੁਰ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਬਰੀ ਕਰਾ ਦੇ, ਜਾ ਕੇ ਕੈਦੀ ਬਰੀ ਕਰਾਵੇ। ਨੀ ਉਹ ਕਿਹੜਾ ਦਰਦੀ ਆਇਆ ਮੈਨੂੰ ਦੇਖ ਲੈਣ ਦੇ। Rabb Mera Satguru, Rabb Mera Satguru Banke Ayea Mainu ਵੇਖ ਲੈਣ ਦੇ। Rabb Mera Satguru Banke Ayea Mainu ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। Rabb Mera Satguru, Rabb Mera Satguru Banke Ayea Mainu Vekh Lain De। Rabb Mera Satguru Banke Ayea Mainu
ਦੇਖ ਲੈਣ ਦੇ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਜੈ ਗੁਰਦੇਵ, ਧੰਨ ਗੁਰਦੇਵ।
ਕੀ ਜੈ।